GURU MERE SANG ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ।
ਵਾਹਿਗੁਰੂ ਜਪੀਏ ਤੇ ਰੱਖੋ। ਜੇ ਸੁੱਖ ਲੈਣਾ ਹੈ, ਲਾਹਾ ਲੈਣਾ, ਨਾਮ ਔਖਦ ਮੁਖ ਦੇਵੇ, ਕਾਟੇ ਜਮ ਕੇ ਫਾਹਾ। ਪਾਤਸ਼ਾਹ ਕਹਿੰਦੇ ਜਦੋਂ ਜਪਦੇ ਜੇ ਨਾ ਰਸਨਾ ਨੂੰ ਤੇ ਕੀ ਹੁੰਦਾ? ਗੁਰੂ ਅਰਜਨ ਦੇਵ ਪਾਤਸ਼ਾਹ ਦੱਸਦੇ ਨੇ, ਕਹਿੰਦੇ ਜਿਹੜਾ ਕਾਰ ਦਾ ਜਾਲ ਆ ਨਾ, ਜਿਹੜਾ ਵਿਚਾਰਾਂ ਦਾ, ਚਿੰਤਾਵਾਂ ਦਾ, ਕੱਟਿਆ ਜਾਂਦਾ ਗੁਰੂ। ਤਾਂ ਹੀ ਪਾਤਸ਼ਾਹ ਸਾਨੂੰ ਬਾਣੀ ਚ ਦੱਸਦੇ, ਮਨ ਮੇਰੋ ਗੱਜ ਜਿਹਬਾ ਮੇਰੀ ਕਾਟੀ। ਕਹਿੰਦੇ ਇਹ ਰਸਨਾ ਨੂੰ ਕੈਂਚੀ ਬਣਾ ਲਓ, ਮਨ ਨੂੰ ਗੱਜ ਬਣਾ ਲਓ। ਮਨ ਮੇਰੋ ਗੱਜ ਜਿਹਬਾ ਮੇਰੀ ਕਾਟੀ, ਮੱਪ ਮੱਪ ਕਾਟੋ ਜਮ ਕੀ ਫਾਸੀ। ਤੇ ਕਹਿੰਦੇ ਜਦੋਂ ਚੱਲੇਗੀ ਨਾ ਕੈਂਚੀ ਰਸਨਾ, ਉਸ ਹਰੀ ਦੇ ਗੁਣ ਪਏਗੀ। ਤੇ ਪਾਤਸ਼ਾਹ ਦੱਸਦੇ, ਕਹਿੰਦੇ ਜਮਾਂ ਦੀਆਂ ਫਾਹੀਆਂ ਕੱਟੀਆਂ ਜਾਂਦੀਆਂ ਨੇ। ਤੇ ਚਾਹੇ ਅਸੀਂ ਜਦੋਂ ਬਾਣੀ ਨਹੀਂ ਪੜ੍ਹਦੇ, ਵਿਚਾਰਦੇ ਨਹੀਂ ਹੈ, ਤੇ ਸੋਝੀ ਨਹੀਂ ਆਉਂਦੀ ਫਿਰ। ਪਰ ਗੁਰੂ ਸਾਹਿਬ ਸਾਡੇ ਇਸ ਮਨ ਦਾ ਭੇਦ ਦੇ ਰਹੇ ਵੀ ਸੁੱਖ ਮਿਲ ਜਾਏਗਾ। ਤਾਂ ਹੀ ਸਤਿਗੁਰੂ ਜੀ ਸਾਨੂੰ ਦੱਸਦੇ, ਐਸਾ ਜੱਗ ਦੇਖਿਆ ਜਵਾਰੀ, ਸਭ ਸੁੱਖ ਮੰਗੇ ਨਾਮ ਵਿਸਾਰੀ। ਕਹਿੰਦੇ ਨਾਮ ਜਪ ਨਹੀਂ ਰਿਹਾ, ਚਿੱਤ ਮਾਲਕ ਨਾਲ ਲਾਉਂਦਾ ਨਹੀਂ, ਹਰੀ ਨਾਲ ਲਾਉਂਦਾ ਨਹੀਂ, ਤੇ ਸੁੱਖ ਦੀ ਭਾਲ ਚ ਦੌੜਿਆ ਫਿਰਦਾ। ਮੈਂ ਕਬੀਰ ਸਿੰਘ ਦੇ ਤੇ ਗੁਰੂ ਸਾਹਿਬ ਦੱਸਦੇ ਨੇ, ਕਹਿੰਦੇ ਐਸਾ ਜੁਆਰੀ ਵੇਖਿਆ ਜਿਵੇਂ ਆਪਾਂ ਵੇਖਦੇ ਨਾ, ਤੇ ਫਿਰ ਕਹਿੰਦੇ ਅੰਤ ਸਮੇਂ ਬਾਜੀ ਹਾਰ ਕੇ ਚੱਲ ਜਾਂਦਾ। ਇਸੇ ਨੇ ਪਾਤਸ਼ਾਹ ਬਾਣੀ ਚ ਦੱਸਦੇ, ਨਾਮ ਨੂੰ ਵਿਸਾਰ ਕੇ ਸੁੱਖ ਭਾਲ ਰਹੇ ਨੇ। ਤੇ ਪਾਤਸ਼ਾਹ ਕਹਿੰਦੇ ਕਿੱਥੋਂ ਮਿਲ ਜਾਏਗਾ ਸੁੱਖ? ਜੇ ਸੁੱਖ ਲੈਣਾ ਤਾਂ ਹੀ ਪਾਤਸ਼ਾਹ ਸਾਨੂੰ ਬਾਣੀ ਚ ਗਿਆਨ ਦਿੰਦੇ ਨੇ ਵੀ ਸਿਮਰਨ ਦੁਆਰਾ ਹਰਤ ਸੁਖ ਪਰਤ ਸੁਖ ਨਿਤ ਸੁਖ ਸਿਮਰਨੋ ਨਾਮ ਗੋਬਿੰਦ ਕਾ ਸਦਾ ਲੀਜੈ। ਆਓ ਗੁਰਮੁਖੋ ਸਾਰੇ ਨੇ ਜਪਣਾ ਵਾਹਿਗੁਰੂ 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 ਵਾਹਿਗੁਰੂ। ਅੱਖਾਂ ਬੰਦ ਕਰ ਲਈਏ, ਬਾਹਰ ਨਾ ਵੇਖੀਏ ਦੂਜੇ ਵੱਲ, ਦੂਜੇ ਨੂੰ ਛੱਡਣਾ, ਆਪਾਂ ਆਪਣੇ ਵੱਲ ਝਾਤੀ ਮਾਰਨੀ ਹੈ, ਆਪਣੇ ਵੱਲ ਵੇਖਣਾ, ਆਪਣੇ ਔਗਣਾਂ ਵੱਲ ਝਾਤੀ ਮਾਰੀਏ ਤੇ ਤਰਲਾ ਮਾਰੀਏ ਗੁਰੂ ਅੱਗੇ, ਤੂੰ ਬਖਸ਼ ਲੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੁਗ ਜੁਗ ਅਟਲ, ਚਵਰ ਛਤਰ ਤਖਤ ਦੇ ਮਾਲਕ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਤਿਨਾਂ ਦੀ ਨਿੱਘੀ ਗੋਦ ਦਾ ਆਨੰਦ ਮਾਣ ਰਹੇ ਗੁਰੂ ਰੂਪ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀ ਆਓ। ਸਭ ਤੋਂ ਪਹਿਲਾਂ ਦਸ਼ਮੇਸ਼ ਪਿਤਾ ਸਰਬੰਸ ਦਾਨੀ ਧੰਨ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ, ਤਿੰਨਾਂ ਵੱਲੋਂ ਬਖਸ਼ਿਸ਼ ਕੀਤੀ ਗਈ ਫਤਿਹ ਸਾਰੇ ਹੀ ਉਹਦੀ ਸਾਂਝ ਪਾਈਏ, ਸਾਰੇ ਹੀ ਇਸ ਮਨ ਨੂੰ ਇਕਾਗਰ ਕਰੀਏ, ਆਪਣੀ ਹਾਜ਼ਰੀ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਲਵਾਈਏ। ਆਓ ਸਾਰੇ ਹੀ ਰਸਨਾ ਨੂੰ ਕਰੋ ਪਵਿੱਤਰ, ਗੱਜ ਕੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਮੁਖ ਪਿਆਰਿਓ, ਬਹੁਤ ਵੱਡੇ ਭਾਗ ਕਿ ਉਸ ਮਾਲਕ ਪਿਤਾ ਪਰਮੇਸ਼ਰ ਅਕਾਲ ਪੁਰਖ ਜੀ ਨੇ ਆਪਣੇ ਸਾਰਿਆਂ ਤੇ ਕਿਰਪਾ, ਦਇਆ, ਰਹਿਮਤ ਕੀਤੀ ਹੈ, ਤਾਂ ਜੋ ਐਸੇ ਘੋਰ ਕਲਯੁਗ ਦੇ ਸਮੇਂ ਦੇ ਵਿੱਚ ਪਾਤਸ਼ਾਹ ਨੇ ਆਪਾਂ ਨੂੰ ਇਹ ਸਤਸੰਗ ਦੀਆਂ ਘੜੀਆਂ ਬਖਸ਼ਿਸ਼ ਕੀਤੀਆਂ। ਆਪਾਂ ਸਾਰੇ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤਿਨਾਂ ਦੀ ਗੋਦ ਵਿੱਚ ਜੁੜ ਬੈਠ ਕਰਕੇ ਸਤਿਗੁਰਾਂ ਦੇ ਬਚਨਾਂ ਨੂੰ ਦ੍ਰਿੜ ਕਰ ਰਹੇ ਸਾਂ, ਉਸ ਗੁਰੂ ਦੇ ਸ਼ਬਦ ਨੂੰ ਦ੍ਰਿੜ ਕਰ ਰਹੇ ਸਾਂ, ਬਾਣੀ ਨੂੰ ਦ੍ਰਿੜ ਕਰ ਰਹੇ ਸਾਂ। ਤੇ ਪਾਤਸ਼ਾਹ ਆਪਾਂ ਨੂੰ ਗਿਆਨ ਦਿੰਦੇ, ਕਹਿੰਦੇ ਬੜੇ ਵੱਡੇ ਭਾਗ ਹੋਣ ਤਾਂ ਸਾਨੂੰ ਇਹ ਸਤਸੰਗ ਦਾ ਸਮਾਂ ਬਖਸ਼ਿਸ਼ ਹੁੰਦਾ ਹੈ, ਜਿਸ ਨੂੰ ਅਸੀਂ ਬਾਣੀ ਚ ਪੜ੍ਹਦੇ, ਵੱਡ ਭਾਗੀ ਹਰ ਸੰਗਤ ਪਾਵੈ, ਭਾਗਹੀਨ ਬ੍ਰਹਮ ਚੋਟਾਂ ਖਾਵੈ, ਬਿਨ ਭਾਗਾਂ ਸਤ ਸੰਗ ਨਾ ਲੱਭੈ, ਬਿਨ ਸੰਗਤ ਮੈਲ ਪ੍ਰੀਚੈ। ਜੀ ਪਾਤਸ਼ਾਹ ਕਹਿੰਦੇ ਭਾਗਾਂ ਤੋਂ ਬਗੈਰ ਇਹ ਸਤ ਸੰਗਤ ਬਖਸ਼ਿਸ਼ ਨਹੀਂ ਹੁੰਦੀ ਹੈ, ਤੇ ਜਿਹੜੇ ਭਾਗਾਂ ਤੋਂ ਹੀਣੇ ਹੈ ਕਹਿੰਦੇ ਉਹ ਚੋਟਾਂ ਖਾਂਦੇ ਨੇ। ਬਾਣੀ ਦੱਸ ਰਹੀ, ਸਤਿਗੁਰੂ ਜੀ ਦੱਸ ਰਹੇ। ਤੇ ਜਦੋਂ ਅਸੀਂ ਸਤ ਸੰਗਤ ਦੇ ਵਿੱਚ ਆਉਂਦੇ ਆ ਤੇ ਸਾਨੂੰ ਕਿਹੜੀ ਮੈਲ ਲੱਗਦੀ, ਤੇ ਸਤ ਸੰਗਤ ਤੋਂ ਬਗੈਰ ਮੈਲ ਲੱਗਦੀ ਕਿਹੜੀ ਹੈ? ਤੇ ਬਾਣੀ ਚ ਪਾਤਸ਼ਾਹ ਤੇ ਸਮਝਾਉਂਦੇ ਗੁਰੂ, ਕਿਉਂਕਿ ਜਿੰਨੀ ਦੇਰ ਸਾਨੂੰ ਸਾਡੇ ਇਸ ਮਨ ਦਾ ਭੇਤ ਨਹੀਂ ਹੈ, ਇਹ ਸਾਰੀ ਹੀ ਬਾਣੀ ਸਤਿਗੁਰੂ ਜੀ ਚੌਦਾਂ ਸੌ ਤੀਹ ਅੰਗ ਇਹ ਸਾਰੇ ਸਾਡੇ ਮਨ ਨੂੰ ਗਿਆਨ ਦੇ ਰਹੇ, ਕਿਉਂਕਿ ਅਸੀਂ ਸਰੀਰ ਨਾਲ ਜੁੜੇ ਹੋਏ ਹਾਂ, ਇਸ ਸੰਸਾਰ ਨਾਲ ਜੁੜੇ ਹੋਏ, ਜਾਤਾਂ ਪਾਤਾਂ ਦੇ ਨਾਲ ਜੁੜੇ ਹੋਏ ਹਾਂ, ਤਾਂ ਕਰਕੇ ਜ਼ਿਆਦਾ ਸੰਸਾਰ ਇਹ ਸਰੀਰ ਦੀ ਭਗਤੀ ਸਮਝੀ ਜਾ ਰਿਹਾ। ਸਰੀਰ ਨੂੰ ਨਿਭਾ ਲਿਆ, ਸਮਝ ਲਿਆ ਅਸੀਂ ਸੁੱਚੇ ਹੋ ਗਏ ਜੀ। ਮੈਂ ਤੇ ਦੋ ਵਜੇ ਇਸ਼ਨਾਨ ਕਰ ਲੈਂਦਾ, ਮੈਂ ਵੀ ਸ਼ਾਮ ਤਾਈਂ ਤਿੰਨ ਵਾਰੀ ਇਸ਼ਨਾਨ ਕਰਦਾ। ਗੁਰੂ ਸਾਹਿਬ ਹੁਣ ਬਾਣੀ 'ਚ ਸਾਨੂੰ ਬਾਰ-ਬਾਰ ਸਮਝਾਉਂਦੇ, ਕਹਿੰਦੇ ਤੁਸੀਂ ਗਿਆਨ ਲੈਣਾ ਹੈ, ਸੁੱਚਾ ਕਰਨਾ ਕਿਹਨੂੰ ਸੀ? ਤਨ ਨੂੰ ਕਰਨਾ ਹੀ ਪਾਤਸ਼ਾਹ। ਗੁਰੂ ਸਾਹਿਬ ਨੇ ਦਇਆ ਕੀਤੀ, ਸਾਨੂੰ ਰੋਜ਼ ਸਮਝਾਉਂਦੇ, ਕਹਿੰਦੇ ਸੁੱਚੇ ਇਹ ਨਾ ਆਖੀਏ ਬਹਿਨ ਜੇ ਪਿੰਡਾ ਧੋਏ, ਸੁੱਚੇ ਸੇਈ ਨਾਨਕਾ। ਕਹਿੰਦੇ ਸੁੱਚੇ ਕੌਣ ਨੇ ਸੰਸਾਰ ਦੇ ਵਿੱਚ? ਐ ਸਰੀਰ ਨੂੰ ਧੋ ਕੇ ਬਹਿ ਗਏ, ਸੋਹਣੇ ਬਸਤਰ ਪਵਾ ਲਏ, ਤੇ ਪਾਤਸ਼ਾਹ ਕਹਿੰਦੇ ਮਤ ਜਾਣੋ ਕਿ ਤੁਸੀਂ ਸੁੱਚੇ ਹੋ ਜਾਂਦੇ। ਕਹਿੰਦੇ ਉਹ ਸੁੱਚੇ ਨੇ ਕਿਉਂਕਿ ਇੱਥੇ ਮਨ ਦਾ ਗਿਆਨ, ਇਹ ਸਰੀਰ ਇੱਕ ਅੱਡ ਚੀਜ਼ ਹੈ ਗੁਰਮੁਖ। ਜਿਵੇਂ ਆਪਾਂ ਸਾਰੇ ਜਣੇ ਬੈਠੇ ਆ, ਹੁਣ ਬਹਿ ਕੇ ਸਾਰੇ ਜਪ ਵੀ ਰਹੇ ਆ, ਵਾਹ, ਕੋਈ ਬਾਹਰੋਂ ਆਵੇ ਕਹਿਣਾ ਜੀ ਵਾਹ ਜੀ ਵਾਹ, ਗੁਰਮੁਖ ਤੇ ਬੜੇ ਸਾਰੇ ਸਿਮਰਨ ਕਰਦੇ ਹੈਗੇ। ਹੁਣ ਵੇਖਣ ਨੂੰ ਤਾਂ ਸਾਰੇ ਸਿਮਰਨ ਕਰ ਰਹੇ ਆ, ਹੁਣ ਸਿਮਰਨ ਪਰ ਵਿੱਚੋਂ ਵਿਰਲੇ ਵਿਰਲੇ ਕਰ ਰਹੇ, ਮਨ ਧਿਆਨ ਨਾਲ ਸਰਵਣ ਕਰਨਾ, ਮਨ ਵਿਰਲੇ ਜੁੜੇ। ਕਿਹੜੇ ਜੁੜੇ? ਜਿਹੜੇ ਅਸਲ 'ਚ ਉਸ ਮਾਲਕ ਨੂੰ ਆਵਾਜ਼ ਦੇ ਰਹੇ, ਵਾਹਿਗੁਰੂ। ਹੁਣ ਇਹ ਅੰਤਰ ਆ, ਵੇਖੋ ਮੁੱਖ ਉਹੀ ਬੋਲ ਰਿਹਾ ਵਾ, ਸ਼ਬਦ ਉਹੀ ਹੈ ਵਾਹਿਗੁਰੂ, ਅੰਤਰ ਕਿੱਥੇ ਹੈ? ਹੁਣ ਇਹ ਕਿੱਥੋਂ ਬੋਲ ਰਿਹਾ ਵਾ, ਅੱਖਾਂ ਵੀ ਬੰਦ ਹੈ, ਬੋਲ ਵੀ ਰਿਹਾ ਵਾ, ਤੇ ਮਨ ਪਿੱਛੇ ਕਰਮ ਦੇ ਨਾਲ ਜੁੜਿਆ ਹੋਇਆ ਵਾ, ਮਨ ਦੂਜੇ ਦੇ ਨਾਲ ਜੁੜਿਆ। ਹੁਣ ਵੇਖਣ ਨੂੰ ਤਾਂ ਕਹਿਣਾ ਜੀ, ਜਿਵੇਂ ਆਪਾਂ ਮਾਲਾ ਤੇ ਪੜ੍ਹ ਲਈ ਆਪਦੇ ਵਿੱਚ, ਤੇ ਅੰਦਰ ਕੀ ਚੱਲ ਰਿਹਾ? ਅੰਦਰ ਫੁਰਨੇ ਵਿਚਾਰ। ਕਹਿੰਦੇ ਤਨ ਨੂੰ ਤੇ ਮਾਲਾ ਫੜਾਤੀ, ਤਨ ਨਾਲ ਤੇ ਜਪਣਾ ਸ਼ੁਰੂ ਕਰ ਦਿੱਤਾ। ਹੁਣ ਜਿਸ ਮਨ ਦਾ ਗਿਆਨ ਗੁਰਬਾਣੀ ਦੇ ਰਹੀ ਹੈ, ਕਿਉਂਕਿ ਗੁਰਮੁਖੇ ਮਨ ਦਾ ਹੀ ਜਿੰਨੀ ਦੇਰ ਸਾਨੂੰ ਗਿਆਨ ਨਹੀਂ ਨਾ, ਓਨੀ ਦੇਰ ਪਾਤਸ਼ਾਹ ਕਹਿੰਦੇ ਇਹ ਸਾਡਾ ਆਉਣਾ ਜਾਣਾ ਸੰਸਾਰ ਤੇ ਅਧੂਰਾ ਹੀ ਰਹਿ ਜਾਂਦਾ। ਹੁਣ ਕਈ ਜੀਵੇ ਵੀ ਜਦੋਂ ਅਸੀਂ ਗੁਰੂ ਦੀ ਸ਼ਰਨ ਚ ਆਉਂਦੇ ਤੇ ਵੇਖੋ ਪਾਤਸ਼ਾਹ ਸਾਨੂੰ ਇਹ ਮਨ ਦਾ ਹੀ ਗਿਆਨ ਦਿੰਦੇ, ਤਾਂ ਹੀ ਆਪਾਂ ਰੋਜ਼ ਪੜ੍ਹਦੇ, ਏ ਮਨ ਮੇਰਿਆ ਤੂੰ ਸਦਾ ਰਹੋ। ਮਨ ਨੂੰ ਕਹਿ ਰਹੇ, ਤਨ ਨੂੰ ਨਹੀਂ ਕਹਿ ਰਹੇ। ਤਨ ਬਾਰੇ ਗੁਰੂ ਸਾਹਿਬ ਕੀ ਕਹਿ ਰਹੇ ਬਾਣੀ 'ਚ? ਪਾਤਸ਼ਾਹ ਸਾਨੂੰ ਫਿਰ ਗਿਆਨ ਦਿੰਦੇ, ਕਹਿੰਦੇ ਕਬੀਰ ਇਹ ਤਨ ਜਾਏਗਾ ਪਰੋ ਆਂਚ ਕੇ ਕਾਰ, ਨਾਨਕ ਹਰ ਗੁਣ ਗਾਏ ਲੈ ਛਾੜ ਸਗਲ। ਕਹਿੰਦੇ ਜਿਸ ਸਰੀਰ ਨੂੰ ਤੂੰ ਆਪਣਾ ਸਮਝੀ ਬੈਠਾ, ਇਹ ਸਾਰੀ ਬਾਣੀ ਪੁਕਾਰ ਪੁਕਾਰ ਕੇ ਕਹਿ ਰਹੀ, ਕਹਿੰਦੇ ਤੇਰੇ ਕੋਲ ਖਤਮ ਹੋ ਜਾਣਾ, ਸਦਾ ਨਹੀਂ ਰਹਿਣਾ।
ਅੱਜ ਨਹੀਂ ਤੇ ਕੱਲ, ਭਾਵੇਂ ਨਹੀਂ ਵੀ ਅੱਜ ਰਹਿ ਗਿਆ ਤੇ ਹੁਣ ਸਦਾ ਹੀ ਇੱਥੇ ਰਹਿਣਾ, ਨਹੀਂ। ਪਰ ਪਾਤਸ਼ਾਹ ਕਹਿੰਦੇ ਨਾਨਕ ਹਰ ਗੁਣ ਗਾਏ, ਕਹਿੰਦੇ ਤੂੰ ਉਸ ਧਨ ਦੀ ਪ੍ਰਾਪਤੀ ਕਰ ਲੈ, ਉਹ ਘਰ ਦੀ ਪ੍ਰਾਪਤੀ ਕਰ ਲੈ ਆਪਣੇ ਮਾਤਾ ਪਿਤਾ ਦੀ, ਜਿਹਨੂੰ ਮਿਲ ਕੇ ਤੇਰਾ ਇਸ ਸੰਸਾਰ 'ਚ ਆਉਣਾ ਜਾਣਾ ਖੰਡਨ ਹੋ ਜਾਣਾ। ਤਾਂ ਹੀ ਗੁਰੂ ਸਾਹਿਬ ਸਾਨੂੰ ਗੁਰਬਾਣੀ 'ਚ ਗਿਆਨ ਦਿੰਦੇ, ਕਹਿੰਦੇ ਹੁਣ ਜਿਹੜੇ ਜੀਵ ਇਹ ਵਾਲੇ ਸਰੀਰ ਨਾਲ ਜੁੜ ਜਾਂਦੇ, ਇਹਨਾਂ ਨੂੰ ਫਿਰ ਕੀ ਕਰਦੇ ਅਸੀਂ ਵੇਖੋ, ਕਿਉਂਕਿ ਗੁਰਮੁਖੇ ਸੰਤ ਸੰਗਤ ਨੂੰ ਕਿੰਨੀ ਵਡਿਆਈ ਹੈ। ਗੁਰੂ ਸਾਹਿਬ ਬਾਣੀ 'ਚ ਆਪਾਂ ਨੂੰ ਗਿਆਨ ਦਿੰਦੇ, ਜਿਵੇਂ ਆਪਾਂ ਬੈਠੇ ਨਾ ਨਹੀਂ ਗਿਆਨ ਚੇਤੇ, ਜੇ ਵੇਖੋ ਆਪਾਂ ਤੀਰਥਾਂ ਤੇ ਨਹਾਉਣ ਜਾਂਦੇ ਹਾਂ, ਮੇਲਾ ਵੇਖਣ ਜਾਂਦੇ, ਕਿ ਕਈ ਮੱਸਿਆ ਨਹਾਉਣ ਜਾਂਦੇ ਆ, ਸੰਗਰਾਂਦ ਨਹਾਉਣ ਜਾਂਦੇ, ਇਹ ਅੱਜ ਤੋਂ ਨਹੀਂ ਚੱਲ ਰਿਹਾ, ਇਹ ਸਾਰਾ ਪੁਰਾਤਨ ਰਿਵਾਜ ਚੱਲਿਆ ਹੋਇਆ। ਪਹਿਲੇ ਅਠਾਹਠ ਤੀਰਥਾਂ ਤੇ ਜਾਂਦੇ ਹੁੰਦੇ ਸਨ ਤੇ ਸਮਝਦੇ ਅਸੀਂ ਮੁਕਤ ਹੋ ਜਾਣਾ ਵਾ ਤੀਰਥਾਂ ਤੇ ਜਾ ਕੇ, ਜ਼ਿਆਦਾ ਜੀਵ ਇਹੀ ਸੋਚਦੇ। ਅੱਜ ਵੀ ਕਈ ਕਹਿੰਦੇ ਨੇ ਅਸੀਂ ਤੀਰਥ ਚੱਲੇ। ਹੁਣ ਤੀਰਥ ਤੇ ਗਏ, ਸਮਝ ਲਓ ਅੱਠ ਘੰਟੇ ਦਾ ਰਸਤਾ ਤੈਅ ਕੀਤਾ, ਕਿਸੇ ਨੇ ਦੋ ਦਿਨ ਦਾ ਕੀਤਾ, ਕਿਸੇ ਨੇ ਇੱਕ ਦਿਨ ਦਾ ਕੀਤਾ, ਜਿੰਨੀ ਜਿੰਨੀ ਦੂਰ ਤੀਰਥਾਂ ਦੇ ਭ੍ਰਮਣ ਕਰਕੇ ਜਾ ਰਹੇ। ਕਹਿੰਦੇ ਵਿਚਾਰਾਂ 'ਚ ਹੀ ਗਏ, ਉੱਥੇ ਗਏ ਤੇ ਸੰਸਾਰ ਦੀਆਂ ਹੀ ਗੱਲਾਂ ਕਰਦੇ ਗਏ, ਸੰਸਾਰ ਦੀਆਂ ਗੱਲਾਂ ਕੀਤੀਆਂ, ਉੱਥੇ ਤੀਰਥ ਤੇ ਗਏ, ਦੂਜੇ ਦੇ ਔਗਣ ਵੇਖੀ ਗਏ, ਫਲਾਣੇ ਨੇ ਤੇ ਆਹ ਕਰ ਲਿਆ, ਉਹਨੇ ਆਹ ਕੱਪੜੇ ਪਾਏ ਸੀ, ਉਹਨੇ ਆਹ ਪਾਏ ਸੀ, ਤੇ ਵਿਚਾਰਾਂ ਕਰਦੇ ਵਾਪਸ ਆ ਗਏ। ਗੁਰੂ ਸਾਹਿਬ ਫੇਰ ਸਾਨੂੰ ਦੱਸਦੇ, ਕਹਿੰਦੇ ਨਾਵਣ ਚੱਲੇ ਤੀਰਥੀ ਮਨ ਖੋਟੇ ਤਨ ਚੋਰ, ਇੱਕ ਭਾਉ ਲੱਥੇ ਨਾਤਿਆਂ ਦੋਏ ਭਰ ਚੜੀਐ। ਜਿਵੇਂ ਆਪਾਂ ਵੇਖਦੇ ਨਾ ਬੱਚੇ ਜਾ ਰਹੇ ਅੱਜ ਕੱਲ੍ਹ ਜੀ, ਅਸੀਂ ਅਨੰਦਪੁਰ ਦਾ ਮੇਲਾ ਵੇਖਣ ਚੱਲੇ ਹਾਂ, ਤੇ ਉਹ ਟਰੈਕਟਰਾਂ ਦੇ ਉੱਤੇ ਗਾਣੇ ਲਾਏ ਆ, ਉਹ ਮੇਲਾ ਸੰਸਾਰ ਨੂੰ ਵਿਖਾਉਣ ਨੂੰ ਜਾ ਰਹੇ, ਤੇ ਅਸੀਂ ਭਗਤੀ ਵੀ ਕਰਦੇ ਹਾਂ, ਗੁਰੂ ਦੇ ਸਿੱਖ ਵੀ ਹੈਗੇ ਨਾਲ ਦੀ ਨਾਲ, ਤੇ ਆਹ ਜਿਹੜੇ ਕੰਮ ਹੈ ਵੀ ਅਸੀਂ ਕਰਦੇ ਨਾਲ ਦੀ। ਧਿਆਨ ਨਾਲ ਸਰਵਣ ਕਰਿਆ ਜੀ, ਕਿਉਂਕਿ ਗੁਰਮੁਖ ਇੱਥੇ ਮਨ ਦੀ ਕਹਾਣੀ ਚੱਲਣੀ ਹੈ। ਇਹ ਸਾਰਾ ਜਿੰਨਾ ਵੀ ਅਸੀਂ ਬਹਿਣਾ, ਜੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਨੂੰ ਦੱਸ ਰਹੇ, ਸੁਣੋ ਰੇ ਤੂੰ ਕੌਣ, ਇਹ ਜਿਹੜਾ ਸਾਡਾ ਮਨ ਸੁਣਦਾ ਨਹੀਂ ਨਾ, ਜਿਵੇਂ ਆਪਾਂ ਬੈਠੇ ਹਾਂ, ਇਹ ਬੜੀ ਵੱਡੀ ਦਇਆ ਵਾ, ਇਹ ਕਿਰਪਾ ਸਮਝੋ ਜੇ ਸਾਡਾ ਮਨ ਸੁਣ ਰਿਹਾ ਵਾ, ਸਭ ਤੋਂ ਵੱਡੀ ਕਿਰਪਾ ਸਮਝਿਆ ਜੀ। ਨਹੀਂ ਤੇ ਕਲਯੁਗ ਦਾ ਐਡਾ ਕੁ ਪਹਿਰਾ ਵਾ ਗੁਰਮੁਖੋ, ਸੰਸਾਰੀ ਰੂਪ ਦੇ ਵਿੱਚ ਸਾਰੇ ਧਰਮੀ ਬਣ ਗਏ। ਇੱਕ ਕਹਿੰਦਾ ਮੇਰਾ ਰਾਮ ਵੱਡਾ, ਇੱਕ ਕਹਿੰਦਾ ਅੱਲਾ ਵੱਡਾ, ਇੱਕ ਕਹਿੰਦਾ ਮੇਰਾ ਵਾਹਿਗੁਰੂ ਵੱਡਾ, ਇੱਕ ਕਹਿੰਦਾ ਸੋਹਣ ਵੱਡਾ, ਇੱਕ ਕਹਿੰਦਾ ਗੋਡ ਵੱਡਾ। ਸੰਸਾਰੀ ਰੂਪ 'ਚ ਬਣ ਗਏ ਆ।
ਪਰ ਜਿਹੜਾ ਧਰਮ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਨੂੰ ਦੱਸ ਰਹੇ, ਉਹਦਾ ਅਸੀਂ ਕਦੇ ਪੁੱਛਿਆ ਨਹੀਂ, ਗੁਰੂ ਸਾਹਿਬ ਤੁਸੀਂ ਕੀ ਸਾਨੂੰ ਗਿਆਨ ਦੇ ਰਹੇ? ਆਪਾਂ ਹੈ ਕੌਣ? ਗੁਰੂ ਸਾਹਿਬ ਨੇ ਸਾਨੂੰ ਦੱਸ ਰਹੇ ਏਕ ਪਿਤਾ ਏਕਸ ਕੇ ਹਮ ਬਾਲਕ, ਅਸੀਂ ਇੱਕ ਦੇ ਬੱਚੇ ਹਾਂ। ਫਿਰ ਇੱਥੇ ਵੰਡੀਆਂ ਕਿੱਦਾਂ ਪੈ ਗਈਆਂ ਪਾਤਸ਼ਾਹ? ਗੁਰੂ ਸਾਹਿਬ ਤੇ ਸਾਨੂੰ ਦੱਸਦੇ ਚੱਕਰ ਚਿਹਨ ਅਰ ਬਰਨ ਜਾਤ ਰਪਾਤ, ਸਾਰੇ ਬੋਲੋ ਜੀ, ਜਾਤ ਰਪਾਤ ਨਹਿ ਚ ਰੂਪ ਰੰਗ ਅਰ ਲੇਖ ਤੇ ਕੋ ਕਹਿ ਨ ਸਕਤ ਕਹਿ ਅਚਲ ਮੂਰਤ ਅਨੁਭਵ। ਕਹਿੰਦੇ ਉਹਦਾ ਕੋਈ ਚੱਕਰ ਨਹੀਂ, ਕੋਈ ਚਿਹਨ ਨਹੀਂ, ਕੋਈ ਬਰਨ ਨਹੀਂ, ਕੋਈ ਜਾਤ ਨਹੀਂ, ਕੋਈ ਪਾਤ ਨਹੀਂ। ਪਾਤਸ਼ਾਹ ਫਿਰ ਸਾਡੀਆਂ ਜਾਤਾਂ ਪਤਾ ਕਿੱਦਾਂ ਬਣ ਗਈਆਂ? ਜੇ ਸਾਡੇ ਪਿਓ ਦੀ ਕੋਈ ਜਾਤ ਨਹੀਂ ਤੇ ਬੱਚੇ ਦੀ ਜਾਤ ਕਿੱਦਾਂ ਬਣ ਗਈ? ਇਹ ਬਾਬਾ ਪੁੱਛਣਾ ਹੁੰਦਾ ਗੁਰੂ ਗ੍ਰੰਥ ਸਾਹਿਬ ਮਹਾਰਾਜ, ਇਹ ਪੁੱਛਣਾ ਛੱਤੀ ਮਹਾਂਪੁਰਖਾਂ ਨੂੰ, ਫਿਰ ਕਿੱਦਾਂ ਵੰਡੀਆਂ ਪੈ ਗਈਆਂ ਪਾਤਸ਼ਾਹ? ਪਾਤਸ਼ਾਹ ਨੇ ਫਿਰ ਗਿਆਨ ਦਿੱਤਾ ਵੀ ਅਸੀਂ ਇੱਕ ਦੇ ਬੱਚੇ ਕਿੱਦਾਂ? ਉਹਦਾ ਗਿਆਨ ਤਾਂ ਆਏਗਾ ਗੁਰਮੁਖੋ, ਜਿਸ ਨੂੰ ਅਸੀਂ ਬਾਣੀ 'ਚ ਪੜ੍ਹਦੇ ਆ, ਜੇ ਸਾਡਾ ਮਨ ਸੁਣੇਗਾ ਗੁਰੂ ਦੇ ਬਚਨਾਂ ਨੂੰ, ਤਾਂ ਇਹ ਗੁਰੂ ਸਾਹਿਬ ਸਾਨੂੰ ਬਾਣੀ 'ਚ ਦੱਸਦੇ, ਜਾਗ ਸਲੋਨੜੀਏ ਬੋਲੇ ਗੁਰਬਾਣੀ ਰਾਮ। ਇਹ ਕੌਣ ਕਹਿ ਰਿਹਾ ਬਾਈ? ਇਹ ਛੱਤੀ ਮਹਾਂਪੁਰਖ ਗੁਰਬਾਣੀ। ਗੁਰਮੁਖੋ ਇੱਕ ਗੁਰਬਾਣੀ ਹੈ, ਇੱਕ ਇਹ ਸਾਡੀ ਭਾਸ਼ਾ ਜਿਹਨੂੰ ਅਸੀਂ ਪੌਣ ਦੀ ਬਾਣੀ ਕਹਿੰਦੇ, ਅਗਨ ਬਿੰਬ ਪਵਨੇ ਕੀ ਬਾਣੀ, ਇਹ ਮਨ ਰਤਾ ਮਾਇਆ। ਇੱਕ ਅਸੀਂ ਭਾਸ਼ਾ ਬੋਲਦੇ ਹਾਂ, ਮਾਇਆ ਦੇ ਵਿੱਚ ਫਸੇ ਹੋਏ ਆਪਣੀ ਮੱਤ ਦੇ ਨਾਲ ਆਪਾਂ ਵਿਚਾਰਾਂ ਕਰਦੇ ਹਾਂ। ਇੱਕ ਗੁਰੂ ਦੇ ਬਚਨ ਹੈ, ਇਹ ਛੱਤੀ ਮਹਾਂਪੁਰਖਾਂ ਦੇ ਬਚਨ, ਜੋ ਇਹਨਾਂ ਨੇ ਵੇਖਿਆ, ਜੋ ਇਹਨਾਂ ਨੇ ਮਿਲਾਪ ਕੀਤਾ, ਉਹ ਮਾਲਕ ਕਿਵੇਂ ਦਾ ਵਾ, ਦੋ ਮਾਰਗ ਸਾਨੂੰ ਦੱਸੇ, ਉਹ ਸਾਰੀ ਕਹਾਣੀ ਵਿਛੜਨ ਤੋਂ ਲੈ ਕੇ ਮਿਲਾਪ ਦੀ ਸਤਿਗੁਰਾਂ ਨੇ ਬਾਣੀ ਦੇ ਵਿੱਚ ਦਰਜ ਕੀਤੀ ਹੈ। ਤਾਂ ਹੀ ਅਸੀਂ ਰੋਜ਼ ਦੋਹਰੇ ਚ ਪੜ੍ਹਦੇ, ਆਗਿਆ ਭਈ ਅਕਾਲ ਕੀ ਤਬੇ ਚਲਾਇਓ, ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ। ਹੁਣ ਗੁਰੂ ਗ੍ਰੰਥ ਆਪਾਂ ਮੰਨਦੇ ਤਾਂ ਕਿ ਮੰਨਣ ਚ ਅੰਤਰ ਕੀ ਹੈ? ਪਾਤਸ਼ਾਹ ਆਏ, ਮੱਥਾ ਟੇਕਿਆ, ਘੁੰਮ ਕੇ ਪਰਿਕਰਮਾ ਕੀਤੀ, ਕਈ ਡੰਡੋਤ ਵੀ ਕਰ ਦਿੰਦੇ ਨੇ ਲੰਮੇ ਪੈ ਕੇ। ਗੁਰੂ ਸਾਹਿਬ ਨੇ ਸਾਨੂੰ ਦੱਸਿਆ, ਕਹਿੰਦੇ ਜੇ ਤੁਸੀਂ ਇਹਨੂੰ ਵਿਚਾਰਿਆ ਹੀ ਨਹੀਂ ਵੀ ਵਿੱਚ ਹੈ ਕੀ ਇਹਦੇ, ਫਿਰ ਜੋ ਮਰਜ਼ੀ ਕਰੀ ਜਾਓ। ਆਪਾਂ ਆਸਾ ਦੀ ਵਾਰ ਚ ਪੜ੍ਹਦੇ ਨਾ, ਜਦੋਂ ਇਹ ਬਾਣੀ ਦੇ ਬਚਨ ਪੜ੍ਹਦੇ, ਸੀਸ ਨਵਾਏ ਕਿਆ ਥੀਏ ਜੇ ਹਿਰਦੇ ਕਸੁੱਧਾ ਜਾਏ। ਕਹਿੰਦੇ ਸਿਰ ਨਵਾਉਣ ਦਾ ਕੁਛ ਨਹੀਂ ਹੋਣਾ ਜੇ ਤੁਹਾਡਾ ਮਨ ਹੀ ਮੈਲਾ, ਇਹਦੇ ਵਿੱਚ ਕਾਮ ਭਰਿਆ ਹੋਇਆ, ਇਹਦੇ ਵਿੱਚ ਕ੍ਰੋਧ ਭਰਿਆ ਹੋਇਆ, ਇਹ ਲੜਾਈ ਝਗੜੇ ਕਰਦਾ ਹੈ, ਰਸਨਾ ਫਿੱਕੇ ਬਚਨ ਬੋਲ ਰਹੀ ਹੈ, ਇਹ ਹਉਮੈ ਹੰਕਾਰ ਕਰੀ ਜਾਂਦਾ, ਚਾਹੇ ਉਹ ਸਰੀਰ ਦਾ ਵਾ, ਚਾਹੇ ਉਹ ਧਨ ਦੌਲਤ ਦਾ ਹੀ ਹੈ, ਚਾਹੇ ਉਹ ਧੀਆਂ ਪੁੱਤਰਾਂ ਦਾ ਵਾ, ਚਾਹੇ ਉਹ ਇਹ ਹੀ ਹੋਵੇ ਵੀ ਮੈਂ ਸੇਵਾ ਬੜੀ ਕਰਦਾ ਜੀ।
ਜਦੋਂ ਆਪਾਂ ਕਈ ਵੇਲੇ ਕਹਿੰਦੇ, ਕਈ ਗੁਰਮੁਖ ਮਿਲਦੇ, ਮੈਂ ਤਾਂ ਜੀ ਇੰਨੀ ਸੇਵਾ ਕਰਦਾ, ਮੈਂ ਤਾਂ ਇੰਨੀ ਬਾਣੀ ਪੜ੍ਹਦਾ। ਕਹਿੰਦੇ ਗੁਰਮੁਖੋ, ਜਿਸ ਬਾਣੀ ਨੂੰ ਪੜ੍ਹ ਕੇ ਮੈਂ ਖਤਮ ਹੋਣੀ ਸੀ, ਉਹ ਵੀ ਤੁਹਾਡੇ 'ਚ ਪ੍ਰਗਟ ਹੋ ਗਈ ਸੀ। ਇਹੀ ਰੋਗ ਹੈ ਸਾਨੂੰ ਹਉਮੈ ਦਾ। ਇਹ ਬਾਣੀ ਫਿਰ ਸਤਿਗੁਰਾਂ ਨੇ ਸਾਨੂੰ ਗਿਆਨ ਦਿੱਤਾ। ਕਹਿੰਦੇ ਫਿਰ ਜਦੋਂ ਤੁਸੀਂ ਇਹ ਗੁਰੂ ਦੇ ਬਚਨਾਂ ਨੂੰ ਸੁਣੋਗੇ, ਜਿਸ ਨੂੰ ਅਸੀਂ ਬਾਣੀ 'ਚ ਪੜ੍ਹਦੇ, ਜਾਗ ਸਲੋਨੜੀਏ ਬੋਲੇ ਗੁਰਬਾਣੀ, ਰਾਮ ਜਿਨ ਸੁਣ ਮੰਨਿਆੜੀ। ਕਹਿੰਦੇ ਜਿੰਨੇ ਸੁਣ ਕੇ ਤੇ ਮੰਨ ਲਈ, ਦੋਵੇਂ ਚੀਜ਼ਾਂ ਦਾ ਅੰਤਰ ਧਿਆਨ ਨਾਲ ਸਰਵਣ ਕਰਿਆ ਜੀ ਗੁਰੂ। ਇੱਕ ਅਸੀਂ ਕਹਿੰਦੇ ਅਸੀਂ ਬਾਣੀ ਪੜ੍ਹ ਰਹੇ ਹਾਂ, ਜਿਵੇਂ ਅਸੀਂ ਕਈ ਵੇਲੇ ਕਹਿੰਦੇ ਇੰਨੇ ਪਾਠ ਕਰ ਲਏ, ਆਪਾਂ ਗੁਰੂ ਨੂੰ ਪੁੱਛਣਾ ਹੁੰਦਾ, ਪਾਠ ਕਰਨਾ ਬਹੁਤ ਜ਼ਰੂਰੀ ਹੈ, ਜੇ ਪੜ੍ਹਾਂਗੇ ਤਾਂ ਸਾਨੂੰ ਗਿਆਨ ਆਏਗਾ। ਪਰ ਜੇ ਇਕੱਲਾ ਪੜ੍ਹਨ ਤੇ ਕਰੀ ਸੀਮਤ ਹੋਵੇ, ਪਾਤਸ਼ਾਹ ਅੱਗੇ ਆਪਾਂ ਵਿਚਾਰ ਨਹੀਂ ਰਹੇ, ਫਿਰ ਸਤਿਗੁਰਾਂ ਨੇ ਬਾਣੀ 'ਚ ਸਾਨੂੰ ਖੋਲ੍ਹ ਕੇ ਦੱਸਿਆ, ਕਹਿੰਦੇ ਫਿਰ ਜੇਕਰ ਤੁਸੀਂ ਬਾਣੀ ਨੂੰ ਵਿਚਾਰਿਆ ਨਹੀਂ, ਕਿਉਂਕਿ ਬਾਣੀ ਕਹਿ ਰਹੀ ਹੈ, ਸਤਿਗੁਰੂ ਜੀ ਸਾਨੂੰ ਦੱਸਦੇ ਵਿਦਿਆ ਵਿਚਾਰੀ ਤਾਂ ਪਰਉਪਕਾਰੀ। ਤਾਂ ਹੀ ਕਹਿੰਦੇ ਬਾਣੀ ਬਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ, ਇਹ ਬਾਣੀ ਮਹਾਪੁਰਖ ਕੀ ਨਿਜ ਘਰ ਵਾਸਾ। ਕਹਿੰਦੇ ਜੇ ਤੁਸੀਂ ਇਹਨਾਂ ਨੂੰ ਵਿਚਾਰ ਲਿਆ, ਤੁਸੀਂ ਇਕੱਲਾ ਆਪਣਾ ਭਲਾ ਨਹੀਂ ਕਰਨਾ, ਇਹ ਵਡਿਆਈ ਗੁਰੂ ਸਾਹਿਬ ਨੇ ਦਿੱਤੀ। ਜੇ ਤੁਸੀਂ ਉਸ ਹਰਮੰਦਰ ਦੇ ਵਿੱਚ ਉਸ ਨਿਜ ਘਰ, ਉਹ ਥਿਰ ਘਰ ਦਾ ਭੇਦ ਲੈ ਲਿਆ, ਤੁਸੀਂ ਉੱਥੇ ਵਸ ਗਏ, ਉਹ ਸਰੋਵਰ ਦੇ ਵਿੱਚ ਇਸ਼ਨਾਨ ਕਰ ਲਿਆ, ਤੇ ਗੁਰੂ ਰਾਮਦਾਸ ਪਾਤਸ਼ਾਹ ਜੀ ਦੇ ਬਚਨ ਆਪਾਂ ਪੜ੍ਹਦੇ, ਰਾਮਦਾਸ ਸਰੋਵਰ ਨੀਕਾ, ਜੋ ਨਾਵੇ ਸੋ ਕੁਲ ਤਰਾਵੇ, ਉਧਾਰ ਹੋਆ ਹੈ ਜੀ ਕਾ। ਕਹਿੰਦੇ ਆਪ ਤੇ ਉਹ ਤਰਦਾ ਹੀ ਤਰਦਾ ਵਾ, ਨਾਲ ਕੁਲਾਂ ਨੂੰ ਤਾਰ ਦਿੰਦਾ। ਤੇ ਸੋਚੋ ਇੱਕ ਮੁਖੀ ਹੈ ਘਰ ਦਾ, ਉਹ ਮੁਖੀ ਨੂੰ ਆਪ ਹੀ ਨਹੀਂ ਪਤਾ ਮੈਂ ਕੌਣ ਆ, ਕਿੱਥੋਂ ਆਇਆ, ਤੇ ਪਿੱਛੇ ਟੱਬਰ ਨੂੰ ਕੀ ਪਤਾ ਹੋਏਗਾ। ਉਹ ਆਪ ਮਾਇਆ ਨਾਲ ਜੁੜਿਆ, ਆਪ ਕੁਟੰਬ ਨਾਲ ਜੁੜਿਆ, ਆਪ ਕੂੜ ਦੇ ਨਾਲ ਜੁੜਿਆ, ਤੇ ਨਾਲ ਆਪਣੇ ਸਾਰੇ ਕੁਟੰਬ ਨੂੰ ਉਹਦੇ ਨਾਲ ਜੋੜਦਾ। ਕਹਿੰਦਾ ਪੁੱਤ ਮੈਂ ਤਾਂ ਇੰਨਾ ਧਨ ਕਮਾਇਆ, ਤੂੰ ਮੇਰੇ ਕੋਲ ਦਸ ਗੁਣਾ ਵੱਧ ਕਮਾ ਕੇ ਦੱਸ। ਉਹ ਦਸ ਗੁਣਾ ਵੱਧ ਕਮਾਉਣ ਤੋਂ ਅਗਲੇ ਨੂੰ ਕਹਿੰਦਾ ਤੂੰ ਇਹਨੂੰ ਹੋਰ ਦਸ ਗੁਣਾ ਵਧਾ ਦੇ। ਪਰ ਉਹ ਜਿਹੜਾ ਧਨ ਅਸਲ ਦੇ ਵਿੱਚ ਗੁਰੂ ਸਾਹਿਬ ਸਾਨੂੰ ਦੱਸ ਰਹੇ ਉਹਦਾ ਭੇਦ ਨਹੀਂ, ਉਹਦਾ ਗਿਆਨ ਫਿਰ ਗੁਰੂ ਸਾਹਿਬ ਨੇ ਤਾਂ ਹੀ ਪਾਤਸ਼ਾਹ ਬਾਣੀ 'ਚ ਦੱਸਦੇ, ਕਾਚਾ ਧਨ ਸੰਚੈ ਮੂਰਖ ਗਵਾਰ। ਕਹਿੰਦੇ ਕੱਲਾ ਕੱਚੇ ਧਨ ਨਾਲ ਜੁੜ ਗਿਆ ਵਾ, ਜਿਹੜਾ ਉਹ ਸੱਚਾ ਧਨ ਆ ਉਹਦਾ ਗਿਆਨ ਨਹੀਂ ਲੈਂਦਾ। ਇਹ ਬਿਖਦੇ ਧਨ ਆ, ਵਿਖਿਆ ਕੇ ਧਨ ਸਦਾ ਦੁੱਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ, ਸਾਚਾ ਧਨ ਗੁਰਮਤੀ ਪਾਏ। ਇੱਕ ਧਨ ਗੁਰੂ ਸਾਹਿਬ ਸਾਨੂੰ ਦੱਸ ਰਹੇ, ਜਿਸ ਧਨ ਦਾ ਗਿਆਨ ਸਾਨੂੰ ਸਤਸੰਗਤ 'ਚ ਹੀ ਆ ਕੇ ਆਉਂਦਾ, ਉਹਦਾ ਨਹੀਂ ਆ ਸਕਦਾ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਹੁਣ ਪਾਤਸ਼ਾਹ ਕਹਿੰਦੇ ਜੇ ਤੁਸੀਂ ਇਹ ਕਹਾਣੀ ਜੋ ਬਾਣੀ 'ਚ ਦੱਸ ਰਹੇ, ਗੁਰਮੁਖੋ ਇੱਕ ਕਹਾਣੀ ਹੁੰਦੀ ਹੈ, ਜਿਵੇਂ ਆਪਾਂ ਸਾਖੀਆਂ ਉਚਾਰਦੇ ਹਾਂ, ਗੁਰੂ ਸਾਹਿਬ ਇਸ ਸਥਾਨ ਤੇ ਗਏ ਸੀ, ਉੱਥੇ ਚਰਨ ਪਾਏ, ਆਪਾਂ ਦਰਸ਼ਨ ਕਰਨ ਜਾਂਦੇ ਹਾਂ, ਉੱਥੇ ਸਤਿਗੁਰਾਂ ਦਾ ਪ੍ਰਕਾਸ਼, ਆਪਾਂ ਦਰਸ਼ਨ ਕਰਕੇ ਆ ਜਾਂਦੇ ਹਾਂ। ਇਹਨੂੰ ਕਹਾਣੀ ਕਹਿੰਦੇ, ਬਾਣੀਆਂ ਕਹਾਣੀਆਂ ਪੁੱਤ ਸੁਪੁੱਤ ਕਰੇ। ਇੱਕ ਪਾਤਸ਼ਾਹ ਦੂਜੀ ਅਕੱਥ ਕਹਾਣੀ ਦਾ ਜ਼ਿਕਰ ਕਰਦੇ ਬਾਣੀ ਦੇ ਵਿੱਚ। ਇਹ ਕਿਹੜੀ ਕਹਾਣੀ ਹੈ ਜਿਸ ਨੂੰ ਅਸੀਂ ਰੋਜ਼ ਪੜ੍ਹਦੇ, ਆਵੋ ਸੰਤ ਪਿਆਰਿਓ ਅਕੱਥ ਕੀ ਕਰੈ। ਸਾਰੇ ਬੋਲੋ ਜੀ, ਆਪਾਂ ਰੋਜ਼ ਬਾਣੀ ਪੜ੍ਹਦੇ ਨਾ, ਆਪਾਂ ਵੀ ਤੁਹਾਡੇ ਵਾਂਗੂ ਹੀ ਆ ਗੁਰਮੁਖ, ਆਪਾਂ ਕੋਈ ਬਾਬੇ ਨਹੀਂ ਆ, ਆਪਾਂ ਤੁਹਾਡੇ ਵਾਂਗੂ ਘਰਾਂ ਚੋਂ ਹੀ ਆਏ ਹਾਂ। ਸਤਿਗੁਰਾਂ ਨੇ ਜੋ ਡਿਊਟੀ ਲਾਈ ਹੈ, ਜੋ ਆਪਾਂ ਬਾਣੀ ਦੇ ਬਚਨ ਪੜ੍ਹਦੇ, ਸਾਜਨ ਸੰਤ ਕਰੋ ਇਹ ਕਾਮ ਆਨ ਤਿਆਗ ਜਪੋ ਹਰ ਨਾਮ, ਸਿਮਰ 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 ਸੁਖ ਪਾਵੋ ਆਪ ਜਪੋ ਅਵਰੈ। ਉਹ ਆਪਾਂ ਯਤਨ ਕਰ ਰਹੇ ਸਤਿਗੁਰਾਂ ਦੇ ਚਰਨਾਂ ਦੇ ਵਿੱਚ ਬੇਨਤੀਆਂ ਕਰਦੇ ਵੀ ਉਹ ਡਿਊਟੀ ਅਸੀਂ ਕਰਦੇ। ਇਹ ਆਪਾਂ ਸਾਰਿਆਂ ਨੇ ਬਚਨਾਂ ਨੂੰ ਦ੍ਰਿੜ ਕਰਨਾ ਵਾ, ਕਿਉਂਕਿ ਅਸੀਂ ਇਕੱਠੇ ਤਾਂ ਹੋਏ। ਇਹ ਸੋ ਜੋ ਆਪਾਂ ਉਪਰਾਲਾ ਗੁਰਮੁਖ ਪਿਆਰੇ ਤੇ ਸਤਿਗੁਰਾਂ ਨੇ ਦਇਆ ਕੀਤੀ ਹੈ ਕਿ ਇਹ ਸਤਿਗੁਰਾਂ ਦੀ ਬਾਣੀ ਦਾ ਹੋਕਾ, ਅਸਲ 'ਚ ਬਾਣੀ ਕਹਿ ਕੀ ਰਹੀ। ਇਹ ਸਾਨੂੰ ਆਪਾਂ ਰੋਜ਼ ਪੜ੍ਹਦੇ, ਆਵੋ ਸੰਤ ਪਿਆਰਿਓ ਅਕੱਥ ਕੀ ਕਰੈ ਕਹਾਣੀ ਕਰੈ ਕਹਾਣੀ ਅਕੱਥ ਕੇਰੀ ਕਿਤ ਦੁਆਰੇ ਪਾਈਏ। ਪਾਤਸ਼ਾਹ ਕਹਿੰਦੇ ਦੂਜੀ ਕਹਾਣੀ ਦੱਸਦੇ ਅਕੱਥ ਕਹਾਣੀ। ਇਹ ਕਿਹੜੀ ਕਹਾਣੀ? ਇਹ ਕਹਾਣੀ ਤੇ ਅਸੀਂ ਕਿਵੇਂ ਮਿਲਣਾ? ਕਿਤ ਬਿਧ ਵਿਛੜੇ ਕਿਤ ਬਿਧ ਮਿਲੀਏ, ਇਹ ਬਿਧ ਕੌਣ ਪ੍ਰਗਟਾਏ ਜੀਉ। ਕਹਿੰਦੇ ਅਸੀਂ ਵਿਛੜੇ ਕਿੱਦਾਂ ਵਾ, ਅਸੀਂ ਮਿਲਣਾ ਕਿੱਦਾਂ ਵਾ? ਹੁਣ ਵਿਛੜੇ ਕਿੱਥੋਂ ਆ, ਕੌਣ ਮਿਲਿਆ, ਕੌਣ ਵਿਛੜਿਆ ਵਾ? ਹੁਣ ਬਾਣੀ ਦੇ ਵਿੱਚ ਸਾਨੂੰ ਇਹਦਾ ਗਿਆਨ ਹੈ। ਕਹਿੰਦੇ ਗੁਰਮੁਖ ਮਿਲੀਐ ਮਨਮੁਖ ਵਿਛੜੇ। ਕਹਿੰਦੇ ਮਨਮੁਖਾਂ ਦਾ ਉਸ ਮੂਲ ਤੋਂ, ਉਸ ਹਰੀ ਤੋਂ ਵਿਛੋੜਾ, ਉਹਨਾਂ ਨੂੰ ਨਹੀਂ ਪਤਾ ਸਾਡਾ ਪਿਓ ਕੌਣ ਹੈ, ਉਹਨੂੰ ਨਹੀਂ ਪਤਾ ਮੇਰੀ ਮਾਂ ਕੌਣ ਹੈ, ਮੈਨੂੰ ਜੰਮਣ ਵਾਲਾ ਕੌਣ ਹੈ ਸੰਸਾਰ ਦੇ ਵਿੱਚ, ਉਹਨੂੰ ਨਹੀਂ ਪਤਾ ਮੈਨੂੰ ਸਵਾਸ ਕੌਣ ਦੇ ਰਿਹਾ, ਮੈਨੂੰ ਪਾਲ ਕੌਣ ਰਿਹਾ ਹੈ, ਉਹਨੂੰ ਨਹੀਂ ਪਤਾ ਵੀ ਮੈਂ ਪਿੱਛੋਂ ਕਿੱਥੋਂ ਆਇਆ ਵਾਂ, ਉਹਨੂੰ ਨਹੀਂ ਪਤਾ ਮੈਂ ਅੱਗੇ ਕਿੱਥੇ ਜਾਣਾ। ਉਹਨੂੰ ਬਾਣੀ 'ਚ ਮਨਮੁਖ ਕਹਿ ਦਿੰਦੇ ਨੇ। ਜਿਨ੍ਹਾਂ ਨੂੰ ਗਿਆਨ ਆ ਉਹਨਾਂ ਨੂੰ ਬਾਣੀ 'ਚ ਗੁਰਮੁਖ ਕਹਿ ਦਿੰਦਾ। ਦੋ ਮਾਰਗ ਗੁਰਬਾਣੀ ਦੇ ਵਿੱਚ ਦੱਸੇ ਨੇ, ਤੀਜਾ ਕੋਈ ਮਾਰਗ ਨਹੀਂ ਹੈ ਗੁਰਮੁਖ। ਹੁਣ ਬਾਣੀ 'ਚ ਆਪਾਂ ਗਿਆਨ ਪੜ੍ਹਦੇ, ਲਿਵ ਧਾਤ ਦੋਈ ਰਾਹ ਹੈ ਹੁਕਮੀ ਕਾਰ ਕਮਾਈ। ਇੱਕ ਮਾਰਗ ਹੈ ਸੰਤਾਂ ਦਾ ਮਾਰਗ, ਇਹਨੂੰ ਲਿਵ ਦਾ ਮਾਰਗ ਕਿਹਾ ਹੈ। ਇੱਕ ਮਾਰਗ ਹੈ ਧਾਤ ਦਾ ਮਾਰਗ, ਇਹ ਮਨਮੁਖਾਂ ਦਾ ਮਾਰਗ ਹੈ, ਸਾਕਤਾਂ ਦਾ ਮਾਰਗ ਹੈ, ਇਹਨੂੰ ਜਮ ਮਾਰਗ ਵੀ ਕਹਿ ਦਿੰਦਾ ਹੈ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੱਸ ਰਹੇ ਸੀ, ਜਦੋਂ ਗੁਰੂ ਦੀ ਸ਼ਰਨ ਚ ਆਉਂਦੇ ਆ, ਗੁਰੂ ਸਾਹਿਬ ਸਾਨੂੰ ਉਹ ਰਸਤਾ ਦੱਸਦੇ ਜਿਹੜਾ ਅਸੀਂ ਭੁੱਲ ਚੁੱਕੇ, ਜਿਸ ਨੂੰ ਅਸੀਂ ਬਾਣੀ ਚ ਪੜ੍ਹਦੇ, ਭੂਲੇ ਮਾਰਗ ਜਿਨੇ ਬਤਾਇਆ ਐਸਾ ਗੁਰ ਵਡਭਾਗੀ ਪਾਏ।
ਕਿਹੜਾ ਮਾਰਗ ਅਸੀਂ ਭੁੱਲ ਗਏ? ਗੁਰੂ ਸਾਹਿਬ ਹੁਣ ਬਾਣੀ ਚ ਕਹਿੰਦੇ ਜਿਹੜਾ ਲਿਵ ਦਾ ਮਾਰਗ, ਜਿਹਨੂੰ ਅਸੀਂ ਬਾਣੀ ਚ ਪੜ੍ਹਦੇ, ਸੰਤ ਕਾ ਮਾਰਗ ਧਰਮ ਕੀ ਪੌੜੀ ਕੋ ਵਡਭਾਗੀ ਪਾਈ। ਇੱਕ ਸੀ ਮਾਰਗ ਸੰਤਾਂ ਦਾ। ਇਹ ਸੰਤ ਮਤ ਜਾਣਿਓ, ਕਈ ਵਾਰ ਸੰਤ ਸ਼ਬਦ ਜਦੋਂ ਆਪਾਂ ਵਰਤਦੇ ਨਾ, ਕਹਿੰਦੇ ਪਤਾ ਨਹੀਂ ਕੌਣ ਹੋਏ ਨੇ ਸੰਤ। ਗੁਰਮੁਖੋ, ਤੁਸੀਂ ਜਿਹੜੇ ਵੀ ਗੁਰੂ ਦੀ ਸ਼ਰਨ ਚ ਆ ਕੇ ਬਹਿ ਗਏ ਨਾ, ਇੱਕ ਚਿੱਤ ਹੋ ਕੇ, ਸਤਿਗੁਰੂ ਜੀ ਬੜਾ, ਜਿਵੇਂ ਆਪਾਂ ਵੇਂਹਦੇ ਆ, ਆਪਾਂ ਘਰੇ ਬੱਚਾ ਹੁੰਦਾ ਨਾ ਛੋਟਾ ਜਿਹਾ, ਬੇਸ਼ੱਕ ਪਤਾ ਹੀ ਹੋਵੇ, ਮਾਤਾ ਪਿਤਾ ਨੂੰ ਪਤਾ ਹੁੰਦਾ ਕਿੰਨਾ ਕੁ ਕਹਿਣਾ ਮੰਨਦਾ, ਉਹ ਫਿਰ ਵੀ ਕਹਿੰਦਾ ਬੜਾ ਹੁਸ਼ਿਆਰ ਆ ਮੇਰਾ ਪੁੱਤ, ਬੜਾ ਹੁਸ਼ਿਆਰ। ਉਹ ਕਿਉਂ ਕਹਿੰਦੇ ਹੁਸ਼ਿਆਰ ਆ? ਜੇ ਅਸੀਂ ਬੱਚੇ ਨੂੰ ਕਹਿੰਦੇ ਹੁਸ਼ਿਆਰ ਆ ਤਾਂ ਹੋ ਸਕਦਾ ਹੁਸ਼ਿਆਰ ਹੋ ਜਾਵੇ। ਐਵੇਂ ਜਿਹੜਾ ਗੁਰੂ ਦੀ ਸ਼ਰਨ ਚ ਆ ਜਾਂਦਾ, ਉਹਨੂੰ ਬਾਣੀ ਚ ਗੁਰਮੁਖ ਕਹਿ ਦਿੱਤਾ, ਗੁਰਸਿੱਖ ਕਹਿ ਦਿੱਤਾ, ਸੰਤ ਕਹਿ ਦਿੱਤਾ, ਸਾਧੂ ਕਹਿ ਦਿੱਤਾ। ਸਾਧੂ ਮਨ ਕਾ ਮਾਨ ਤਿਆਗੋ। ਕਹਿੰਦੇ ਤੁਹਾਨੂੰ ਸਾਧੂ ਕਹਿ ਦਿੱਤਾ, ਪਰ ਕਹਿੰਦੇ ਮਨ ਦੀ ਮੱਤ ਛੱਡ ਦਿਓ ਤੁਸੀਂ। ਆਓ ਸੰਤ, ਤੁਹਾਨੂੰ ਸੰਤ ਕਹਿ ਦਿੱਤਾ ਪਾਤਸ਼ਾਹ। ਇਹ ਕਿਹਾ ਵਾ ਸੰਤ ਮਨ ਨੂੰ ਧਿਆਨ ਨਾਲ ਸਰਵਣ ਕਰੇ ਜੀ। ਇਹ ਕੋਈ ਬਾਹਰੋਂ ਫੇਰ ਧਿਆਨ ਨਾਲ ਸਰਵਣ ਕਰੇ, ਜੇ ਬਾਹਰੀ ਕੱਪੜੇ ਪਾਏ ਕੋਈ ਸੰਤ ਨਹੀਂ ਬਣਦਾ, ਬਾਹਰੀ ਇਸ਼ਨਾਨ ਕਰਿਆ ਕੋਈ ਗੁਰਮੁਖ ਨਹੀਂ ਬਣਦਾ, ਬਾਹਰੋਂ ਸਵਾਰਨ ਨਾਲ ਕੋਈ ਖਾਲਸਾ ਨਹੀਂ ਬਣਦਾ ਹੈ। ਇਹ ਸਭ ਤੋਂ ਪਹਿਲਾਂ ਗੁਰੂ ਸਾਹਿਬ ਨੇ ਬਾਣੀ 'ਚ ਇਹ ਜਿਵੇਂ ਆਪਾਂ ਸਾਰੇ ਖਾਲਸਾ ਸਾਜਨਾ ਦਿਵਸ ਵੀ ਮਨਾ ਕੇ ਹਟੇ, ਹੁਣ ਕਈ ਬਾਹਰੋਂ ਕਹਿੰਦੇ ਬਣ ਜਾਣਾ। ਗੁਰੂ ਸਾਹਿਬ ਜਦੋਂ ਇਹ ਪੰਜਾਂ ਇਹ ਸਿਰ ਮੰਗੇ ਨਾ ਗੁਰੂ ਸਾਹਿਬ ਨੇ, ਤੇ ਗੁਰਮੁਖੋ ਵੀਹ ਵੀਹ ਸਾਲ ਉਹਨਾਂ ਨੂੰ ਗੁਰੂ ਦੇ ਸ਼ਬਦ ਦਾ ਅਭਿਆਸ ਕਰਾਏ ਜਿਹੜੇ ਸਿਰ ਦੇਣ ਨੂੰ ਤਿਆਰ ਹੋਏ ਸੀ। ਇਹ ਮਨ ਨਿਰਮਲ ਕਰਦੇ ਸੀ, ਕਿਉਂਕਿ ਜਿਹੜਾ ਸਾਡਾ ਮਾਲਕ ਹੈ ਉਹ ਖਾਲਸ ਹੈ, ਉਹ ਨਿਰਮਲ ਹੈ, ਉਹਨੂੰ ਕੋਈ ਮੈਲ ਨਹੀਂ ਲੱਗੀ। ਜਿਹਨੂੰ ਅਸੀਂ ਬਾਣੀ 'ਚ ਪੜ੍ਹਦੇ, ਮੇਰਾ ਪ੍ਰਭ ਸਦ ਨਿਰਮਲਾ ਮਨ ਨਿਰਮਲ ਪਾਇਆ ਜਾਏ। ਕਹਿੰਦੇ ਉਹ ਨਿਰਮਲ ਹੈ, ਉਹ ਬੈਰ ਵਿਰੋਧ ਦਾ ਭਰਿਆ ਨਹੀਂ। ਤੇ ਸਾਡੀ ਮਨ ਕੀ ਹੈ? ਜਦੋਂ ਅਸੀਂ ਬਾਣੀ 'ਚ ਪੜ੍ਹਦੇ ਹਾਂ, ਮਨ ਰੇ ਕੌਣ ਕੁਮਤ ਤੈ ਲੀਨੀ, ਪਰ ਦਾਰਾ ਨਿੰਦਿਆ ਰਸ ਰਚੋ, ਰਾਮ ਭਗਤ ਨੇ ਕੀਨੀ।